ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਡਾ ਤੀਆਂ ਤੀਜ ਦੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ ਸੱਭਿਆਚਾਰਕ ਕਲੱਬ ਵੱਲੋਂ ਲੁਧਿਆਣੇ ਪੰਜਾਬੀ ਭਵਨ 'ਚ। ਅੱਜ ਸਾਡੇ ਵਿੱਚ ਉਚੇਚੇ ਤੌਰ ਤੇ ਸ਼ਿਰਕਤ ਕੀਤੀ ਹੈ ਮੈਡਮ ਪ੍ਰਿੰਸੀਪਲ ਹਰਦੀਪ ਕੌਰ ਜੀ ਨੇ। ਅਸੀਂ ਉਹਨਾਂ ਦਾ ਇੱਥੇ ਆਉਣ ਤੇ ਨਿੱਘਾ ਸਵਾਗਤ ਕਰਦੇ ਹਾਂ ਤੇ ਸਨਮਾਨ ਵੀ ਕੀਤਾ ਅੱਜ ਉਹਨਾਂ ਦਾ, ਬਹੁਤ ਵਧੀਆ ਲੱਗਿਆ। ਤੇ ਸਾਡੇ ਵਿੱਚ ਸਾਡੇ ਸਾਹਨੇਵਾਲ ਕਲੱਬ ਦੇ ਪ੍ਰਧਾਨ ਰੂਪ ਸਿੰਘ ਬਰਾੜ ਜੀ ਵੀ ਸ਼ਾਮਲ ਹੋਏ ਨੇ। ਅਸੀਂ ਉਹਨਾਂ ਦਾ ਵੀ ਨਿੱਘਾ ਸਵਾਗਤ ਕਰਦੇ ਹਾਂ ਕਿ ਸਾਡੇ ਨਾਲ ਇਸ ਤਰ੍ਹਾਂ ਸੰਸਥਾ ਦੇ ਨਾਲ ਜੁੜੇ ਨੇ। ਤੇ ਸਾਡੇ ਵਿੱਚ ਮਾਣਮੱਤੀਆਂ ਸ਼ਖਸੀਅਤਾਂ ਵਿੱਚੋਂ ਡਾਕਟਰ ਰੇਨੂ ਸਰਵਾਲ ਜੀ ਵੀ ਸਾਡੇ ਵਿੱਚ ਪਹੁੰਚੇ ਨੇ, ਉਹਨਾਂ ਨੇ ਵੀ ਸਾਡਾ ਮਾਣ ਵਧਾਇਆ ਵਾ। ਅਸੀਂ ਧੰਨਵਾਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਤੀਆਂ ਤੀਜ ਦੀਆਂ ਪਿੱਪਲਾਂ ਥੱਲੇ ਲਾਈਆਂ, ਜਿਵੇਂ ਕਿ ਅਸੀਂ ਅੱਜ ਵੀ ਪਿੱਪਲ ਥੱਲੇ ਹੀ ਖੜ੍ਹੇ ਹਾਂ, ਇੱਥੇ ਹੀ ਤੀਆਂ ਲਾਈਆਂ ਨੇ। ਇਸ ਤਰ੍ਹਾਂ ਜਿਹੜਾ ਸਾਡਾ ਸੱਭਿਆਚਾਰ ਆ ਪੁਰਾਣਾ, ਅਸੀਂ ਵਾਪਸ ਲਿਆ ਸਕੀਏ। ਸਾਡਾ ਸਾਰਿਆਂ ਦਾ, ਸਾਹਿਤਕਾਰਾਂ ਦਾ ਅੱਜ ਉਚੇਚਾ ਜਿਹੜਾ ਉਪਰਾਲਾ ਜਿਹੜਾ ਇੱਥੇ ਸੀਗਾ, ਸਾਡੇ ਤਜਿੰਦਰ ਸਰ ਬਿਰਦੀ ਜੀ ਆ, ਉਹਨਾਂ ਨੇ ਬਹੁਤ ਸਹਿਯੋਗ ਦਿੱਤਾ। ਅਸੀਂ ਧੰਨਵਾਦੀ ਹਾਂ ਉਹਨਾਂ ਦੇ। ਧੰਨਵਾਦ ਜੀ।
ਇੱਕ ਇੱਕ ਮਿੰਟ ਲਈ।
ਮੈਡਮ ਜੀ ਬੋਲ।
ਜੀ।
ਹਾਂਜੀ, ਸੱਭਿਆਚਾਰਕ ਕਲੱਬ ਦਾ, ਸਾਹਿਤਕਾਰ ਕਲੱਬ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਉਹਨਾਂ ਨੇ ਸਾਨੂੰ ਇੱਥੇ ਇਨਵਾਈਟ ਕੀਤਾ ਤੇ ਬਹੁਤ ਹੀ ਸੋਹਣਾ ਪ੍ਰੋਗਰਾਮ ਸੀ, ਬੱਚਿਆਂ ਨੇ ਬੜੀ ਅੱਛੀ ਪਰਫਾਰਮੈਂਸ ਦਿੱਤੀ। ਅਗੇਨ ਮੈਂ ਬਹੁਤ ਬਹੁਤ thanks ਕਰਦੀ ਹਾਂ ਇਹਨਾਂ ਦਾ।
ਸਰ, ਪ੍ਰਿੰਸੀਪਲ SOE ਮਿਲਰਗੰਜ ਸਕੂਲ ਤੋਂ ਮੈਨੂੰ ਅੱਜ ਇੱਥੇ ਸੱਭਿਆਚਾਰਕ ਮੰਚ ਵੱਲੋਂ ਵਿਸ਼ੇਸ਼ ਤੌਰ ਦੇ ਉੱਪਰ ਬੁਲਾਇਆ ਗਿਆ ਆ। ਮੇਰਾ ਸਨਮਾਨ ਕੀਤਾ ਗਿਆ ਆ। ਮੈਂ ਆਪਣੇ ਵੱਲੋਂ ਔਰ ਆਪਣੇ ਸਾਰੇ ਸਾਥੀਆਂ ਵੱਲੋਂ ਇਹ ਸੱਭਿਆਚਾਰਕ ਦੇ ਨਾਲ ਜੁੜਨ ਦੇ ਉੱਪਰ ਸਾਰੇ ਕਲੱਬ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਉਮੀਦ ਕਰਦੀ ਹਾਂ ਕਿ ਇਸ ਤਰ੍ਹਾਂ ਦੇ ਜਿਹੜੇ ਹੈਗੇ ਆ ਕਲੱਬ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਲੱਬ ਜਿਹੜੇ ਹੈਗੇ ਆਪਣੇ ਬੱਚਿਆਂ ਨੂੰ, ਛੋਟੇ ਛੋਟੇ ਬੱਚਿਆਂ ਨੂੰ ਪੰਜਾਬੀ ਸੱਭਿਆਚਾਰ ਦੇ ਨਾਲ ਜੋੜਨਗੇ। Thank you very much.
Sahnewal ਤੋਂ ਮੈਂ ਅੱਜ ਮੈਨੂੰ ਇਨਵਾਈਟ ਕੀਤਾ ਗਿਆ ਤੀਆਂ ਤੀਜ ਦੀਆਂ ਤਿਉਹਾਰ ਵਾਸਤੇ, ਜਿਹੜਾ ਮੇਰਾ ਬਹੁਤ ਸਨਮਾਨ ਕੀਤਾ ਗਿਆ। ਮੈਂ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਸਾਰਿਆਂ ਮੇਰੇ ਭੈਣਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਅਸੀਂ ਪੰਜਾਬੀ ਭਵਨ 'ਚ ਛੇਵਾਂ ਤੀਜ ਦਾ ਤਿਉਹਾਰ ਮਨਾ ਰਹੇ ਹਾਂ। ਇਸ ਉਪਲਕਸ਼ ਤੇ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦੇ ਰਹੀ ਹਾਂ। ਇਹ ਬੇਸਿਕਲੀ ਅੱਜ ਮੈਂ ਬਹੁਤ ਜ਼ਿਆਦਾ ਲੇਟ ਹੋ ਗਈ। ਮੇਰੇ ਬੱਚੇ ਅੱਜ ਪਹੁੰਚ ਰਹੇ ਨੇ, ਸਕੂਲੋਂ ਸਿੱਧੇ ਇੱਧਰ ਬੱਚੇ ਔਰ ਅਸੀਂ ਆ ਗਏ, ਤੋ ਪਰਫਾਰਮੈਂਸ ਸਾਡੀ ਬਹੁਤ ਜ਼ਿਆਦਾ ਡਿਲੇ ਹੋ ਗਈ। 17 ਤਰੀਕ ਨੂੰ ਇਹਨਾਂ ਨੇ ਰੱਖਿਆ ਸੀ ਸਾਨੂੰ ਸੰਡੇ ਨੂੰ, ਚਲੋ ਸਾਰੇ ਬੱਚੇ ਔਰ ਅਸੀਂ ਵੀ ਫ੍ਰੀ ਹੋਵਾਂਗੇ। ਤੋ ਅੱਜ ਪਲੀਜ਼ ਮੈਂ ਸਾਰਿਆਂ ਤੋਂ ਸੌਰੀ ਮੰਗਦੀ ਹਾਂ ਕਿ ਮੈਂ ਅੱਜ ਨੀਅਰ ਅਬਾਊਟ ਤੁਹਾਡਾ ਪ੍ਰੋਗਰਾਮ ਹੋਣ ਵਾਲਾ ਹੈ ਔਰ ਅਸੀਂ ਹੁਣ ਪਹੁੰਚਣਾ ਹੈ ਤੇ ਛੋਟਾ ਜਿਹਾ ਪਰਫਾਰਮੈਂਸ ਲੈ ਕੇ ਆ ਰਹੇ।
ਹੋਈ ਕਿ ਅੱਜ ਵੀ ਪੰਜਾਬੀ ਸੱਭਿਆਚਾਰ ਨੂੰ ਜਿੰਦਾ ਰੱਖਿਆ ਗਿਆ।
ਜੀ ਜੀ। ਜੀ ਜੀ।
ਜਦੋਂ ਵੈਸਟਰਨ ਦਾ ਯੁੱਗ ਆ ਗਿਆ, ਜਦੋਂ ਹਰ ਜੋ ਪੰਜਾਬ ਦੇ ਬੱਚੇ ਨੇ ਉਹ ਬਾਹਰਲੇ ਦੇਸ਼ਾਂ ਦੀ ਤਰਜ਼ ਤੇ ਨਕਲ ਤੇ ਉਹ ਉੱਧਰ ਨੂੰ ਉਹਨਾਂ ਦਾ ਧਿਆਨ ਜਾ ਰਿਹਾ, ਉੱਦਾਂ ਦੀਆਂ ਡਰੈਸਾਂ ਪੈ ਰਹੀਆਂ, ਤਾਂ ਉਹਦੇ ਮੁਕਾਬਲੇ ਵਿੱਚ ਇਹ ਦੇਖੋ, ਪਿੱਛੇ ਕੈਮਰਾ ਘੁਮਾਓ, ਪੰਜਾਬੀ ਬੱਚੀਆਂ ਜਿਹੜੀਆਂ ਨੇ ਕਿਵੇਂ ਖੁਸ਼ੀ
ਜੀ ਜੀ। ਹਾਂਜੀ। ਹਾਂਜੀ ਹਾਂਜੀ। ਜਿੱਥੇ ਅੰਦਰ ਮੇਲਾ ਲੱਗਿਆ ਹੋਇਆ, ਉਵੇਂ ਹੀ ਬਾਹਰ ਵੀ ਆ।
ਪੰਜਾਬੀ ਬੱਚੀਆਂ ਖੁਸ਼ੀ ਮਹਿਸੂਸ ਕਰ ਰਹੀਆਂ ਨੇ, ਭੰਗੜਾ, ਡਾਂਸ, ਗਿੱਧਾ, ਕਲਚਰ।
ਜੀ ਜੀ।
ਨੀ ਵੀਰ ਮਾਪੇ ਨਿੱਤ ਮਿਲਦੇ, ਕੋਈ ਮਿਲਦੀ ਨਾ ਵਿਛੜੀ ਸਹੇਲੀ। ਨੀ ਵੀਰ ਮਾਪੇ ਨਿੱਤ ਮਿਲਦੇ, ਕੋਈ ਮਿਲਦੀ ਨਾ ਵਿਛੜੀ ਸਹੇਲੀ। ਨੀ ਵੀਰ ਮਾਪੇ ਨਿੱਤ ਮਿਲਦੇ। ਤੂੰ ਵੀ ਲੜੇ, ਤੇਰੀ ਮਾਂ ਵੀ ਲੜੇ, ਇੱਕ ਤੂੰ ਵੀ ਲੜੇ, ਤੇਰੀ ਮਾਂ ਵੀ ਲੜੇ, ਨਾਲੇ ਵੱਡੇ ਭੈਣ ਜੀ, ਸਾਡਾ ਸਾਰੇ ਟੱਬਰ ਦਾ ਏਕਾ ਵੇ ਮੈਂ ਕੱਲੀ ਬੈਂਗਣੀ। ਸਾਡੇ ਸਾਰੇ ਟੱਬਰ ਦਾ ਏਕਾ ਵੇ ਮੈਂ ਕੱਲੀ ਬੈਂਗਣੀ। ਸਾਡੇ ਸਾਰੇ ਟੱਬਰ ਦਾ ਏਕਾ ਵੇ ਮੈਂ ਕੱਲੀ ਬੈਂਗਣੀ।
ਬਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ। ਦਿਨੇ ਤੇਰੀ ਮਾਂ ਲੜਦੀ, ਰਾਤੇ ਨੂੰ ਲੜਦਾ ਤੂੰ। ਦਿਨੇ ਤੇਰੀ ਮਾਂ ਲੜਦੀ, ਰਾਤੀ ਲੜਦਾ।
ਜਿੱਥੇ ਅੰਦਰ ਮੇਲਾ ਲੱਗਿਆ, ਬਾਹਰ ਵੀ ਬਹੁਤ ਵਧੀਆ ਮੇਲਾ ਲੱਗਿਆ ਹੋਇਆ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ।
ਖੱਟੀ ਚੁੰਨੀ ਲੈ ਕੇ ਨੀ ਮੈਂ ਸਾਰ ਚੋਣ ਗਈ ਸੀ।
ਖੱਟੀ ਚੁੰਨੀ ਲੈ ਕੇ ਨੀ ਮੈਂ ਸਾਰ ਚੋਣ ਗਈ ਸੀ। ਖੱਟੀ ਚੁੰਨੀ ਨੇ ਮੇਰਾ ਗਲ ਘੁੱਟਿਆ, ਨੀ ਮੈਂ ਕੱਤੇ ਦੇ ਭੁਲੇਖੇ ਛੜਾ ਜੇਠ ਕੁੱਟਦਾ। ਨੀ ਮੈਂ ਕੱਤੇ ਦੇ ਭੁਲੇਖੇ ਛੜਾ ਜੇਠ ਕੁੱਟਦਾ।
ਹਾਂਜੀ ਭਾਈ।
ਤੋ ਇਸ ਤਰ੍ਹਾਂ ਇਹ ਜਿਹੜਾ ਪੰਜਾਬੀ ਸੱਭਿਆਚਾਰ ਹੈ, ਇਹਨੂੰ ਉਜਾਗਰ ਕੀਤਾ ਜਾ ਰਿਹਾ।
ਜੀ ਜੀ।
ਬੜੀ ਖੁਸ਼ੀ ਹੁੰਦੀ ਕਿ ਅੱਜ ਵੀ ਪੰਜਾਬ ਦੇ ਬੱਚੇ ਬੱਚੀਆਂ ਜਿਹੜੀਆਂ ਨੇ ਉਹ ਪੰਜਾਬੀ ਸੱਭਿਆਚਾਰ ਨਾਲ ਜੁੜੇ ਹੋਏ। ਤੋ ਅਸੀਂ ਇਸ ਦੁਆਰਾ ਇਸ ਸੱਥ ਨੂੰ, ਆਰਗੇਨਾਈਜ਼ਰਸ ਨੂੰ ਵਧਾਈ ਦਿੰਦੇ ਹਾਂ ਕਿ ਇਸ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਨੇ ਉਹ ਕਰਦੇ ਰਹਿਣੇ ਚਾਹੀਦਾ, ਤਾਂ ਕਿ ਸਮਾਜ ਨੂੰ, ਪੰਜਾਬ ਜਿਹੜੇ ਨੇ ਉਹ ਆਪਣੇ ਪੰਜਾਬੀ ਸੱਭਿਆਚਾਰ ਨਾਲ ਜੁੜੇ ਰਹਿਣ।
ਜੀ ਜੀ। Thank you ਜੀ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਇਹੀ ਕਹਿਣਾ ਚਾਹਾਂਗਾ ਜੀ, ਅੱਜ ਦਾ ਜਿਹੜਾ ਪ੍ਰੋਗਰਾਮ ਸੱਭਿਆਚਾਰ ਪ੍ਰੋਗਰਾਮ ਹੈ, ਇਹ ਜਿੱਦਾਂ ਅੱਜ ਹੋਇਆ ਇੱਦਾਂ ਹੀ ਇਹਦੀ ਅੱਗੇ ਤੋਂ ਵੀ ਇਹ ਬੰਦ ਨਹੀਂ ਹੋਣਾ ਚਾਹੀਦਾ। ਇਹ ਪ੍ਰੋਗਰਾਮ ਚੱਲਦੇ ਰਹਿਣੇ ਚਾਹੀਦੇ ਨੇ। ਤੀਆਂ ਨੂੰ ਆਪਣੇ ਸਾਉਣ ਦੇ ਮਹੀਨੇ ਵਿੱਚ ਵਧੀਆ ਇਸ ਤਰ੍ਹਾਂ ਦਾ ਆਪਣਾ ਗਾਉਣ ਵਜਾਉਣ ਦਾ, ਆਪਣਾ ਪੀਂਘਾਂ ਝੂਟਣ ਦਾ ਸਭ ਮੌਕਾ ਮਿਲਣਾ ਚਾਹੀਦਾ ਹੈ। ਇਹ ਸਾਡਾ ਸੱਭਿਆਚਾਰ ਦੇ ਵਿੱਚ ਬਹੁਤ ਹੀ ਵਧੀਆ ਉਪਰਾਲਾ ਹੈ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮੈਡਮ ਰਾਜਵੰਤ ਕੌਰ ਦਾ।
ਭਰਿਆ ਨੀ ਵਿਹੜਾ ਸਗਨਾਂ ਨਾਲ, ਭਰਿਆ ਨੀ ਵਿਹੜਾ ਸਗਨਾਂ ਨਾਲ, ਭਰਿਆ ਨੀ ਵਿਹੜਾ ਸਗਨਾਂ ਨਾਲ, ਭਰਿਆ ਨੀ ਵਿਹੜਾ ਸਗਨਾਂ ਨਾਲ। ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਸਾਡੇ ਲੁਧਿਆਣੇ ਸ਼ਹਿਰ ਤੀਆਂ ਜ਼ੋਰ ਲੱਗੀਆਂ।
ਸਾਡੇ ਲੁਧਿਆਣੇ ਸ਼ਹਿਰ ਤੀਆਂ ਜ਼ੋਰ ਲੱਗੀਆਂ, ਸਾਡੇ ਲੁਧਿਆਣੇ ਸ਼ਹਿਰ ਤੀਆਂ ਜ਼ੋਰ ਲੱਗੀਆਂ। ਨੀ ਮੈਂ ਪੈਰਾਂ ਵਿੱਚ ਝਾਂਜਰਾਂ ਪਾ ਲੈਨੀ ਆਂ, ਨੀ ਮੈਂ ਸਜੇ ਸਜੇ ਲੱਕ ਮਟਕਾ ਲੈਨੀ ਆਂ। ਤੇਰੇ ਲੱਕ ਦੇ ਹੁਲਾਰੇ ਪੱਟੇ ਗਏ ਨੀ ਕੁਆਰੇ, ਨੀ ਮੈਂ ਧਮਕ ਕਾਲਜੇ ਪਾ ਲੈਨੀ ਆਂ, ਨੀ ਮੈਂ ਧਮਕ ਕਾਲਜੇ ਪਾ ਲੈਨੀ ਆਂ, ਨੀ ਮੈਂ ਧਮਕ ਕਾਲਜੇ ਪਾ ਲੈਨੀ ਆਂ।
ਅੱਜ ਦੇ ਪ੍ਰੋਗਰਾਮ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦਾ ਪ੍ਰੋਗਰਾਮ ਜਿਹੜਾ ਹੈ ਕਿ ਆਪਾਂ ਕਹਿੰਦੇ ਹਾਂ ਕਿ ਆਪਣੇ ਜਿਹੜੇ ਆਉਣ ਵਾਲੀ ਪੀੜ੍ਹੀ ਹੈ, ਉਹਨਾਂ ਨੂੰ ਆਪਣੇ ਵਿਰਸੇ ਦੇ ਨਾਲ ਜੋੜ ਕੇ ਰੱਖਣਾ। ਸਾਡਾ ਵਿਰਸਾ ਬਹੁਤ ਜ਼ਿਆਦਾ ਅਮੀਰ ਹੈ। ਜਿਵੇਂ ਛੋਟੇ ਬੱਚਿਆਂ ਨੂੰ ਆਪਾਂ ਦਾਦਾ ਜੀ ਕੋਲ, ਦਾਦੀ ਜੀ ਕੋਲ ਬਿਠਾਉਂਦੇ ਹਾਂ ਤੇ ਉਹ ਕਹਾਣੀਆਂ ਸੁਣਦੇ ਨੇ, ਪਿਛਲੀਆਂ ਸਾਖੀਆਂ ਸੁਣਦੇ ਨੇ ਤੇ ਉਹ ਅੱਗੇ ਅੱਗੇ ਬੱਚਿਆਂ ਨੂੰ ਤਾਂ ਪਤਾ ਲੱਗਦਾ ਹੈ। ਅੱਜ ਦੇ ਸਮੇਂ 'ਚ ਜਿਹੜਾ ਸਾਡਾ ਇਹ ਤੀਆਂ ਵਾਲਾ ਪ੍ਰੋਗਰਾਮ ਹੈ, ਭੈਣਾਂ ਨੇ ਪੰਜਾਬੀ ਭਵਨ 'ਚ ਕੀਤਾ ਹੈ, ਇਹ ਵੀ ਇਹ ਕਿ ਨਾਨਕ ਪਾਤਸ਼ਾਹ ਨੇ ਜਿਹੜੀ ਸਾਨੂੰ ਇੱਕ ਸਭਿਅਤਾ ਪੰਜਾਬੀਅਤ ਨੂੰ ਬਚਾਉਣ ਦੀ ਜਿਹੜੀ ਸਾਡੀ ਡਿਊਟੀ ਲੱਗੀ ਤੇ ਸਾਡਾ ਫਰਜ਼ ਬਣਦਾ ਹੈ ਕਿ ਹਰ ਜਗ੍ਹਾ ਤੇ ਪਹੁੰਚ ਕੇ ਅਸੀਂ ਆਪਣੇ ਪੰਜਾਬ ਨੂੰ ਪ੍ਰਮੋਟ ਕਰੀਏ। ਔਰ ਬਹੁਤ ਵਧੀਆ ਲੱਗਾ ਅੱਜ ਜਿਹੜਾ ਭੈਣਾਂ ਨੇ ਇੱਥੇ ਪ੍ਰੋਗਰਾਮ ਉਲੀਕਿਆ, ਰਾਜਵੰਤ ਕੌਰ ਲੋਟੇ, ਜਸਵਿੰਦਰ ਕੌਰ ਜੱਸੀ, ਜਿਨ੍ਹਾਂ ਵੱਲੋਂ ਇਹ ਪ੍ਰੋਗਰਾਮ ਉਲੀਕਿਆ ਗਿਆ ਹੈ। ਬਹੁਤ ਵਧੀਆ ਉਪਰਾਲਾ ਹੈ ਤਾਂ ਕਿ ਸਾਡੇ ਆਉਣ ਵਾਲੇ ਜਿਹੜੇ ਬੱਚੇ ਨੇ, ਆਉਣ ਵਾਲੀਆਂ ਜਿਹੜੀਆਂ ਸਾਡੀਆਂ ਬੱਚੀਆਂ ਨੇ, ਉਹਨਾਂ ਨੂੰ ਆਪਣੇ ਵਿਰਸੇ ਬਾਰੇ ਪਤਾ ਲੱਗੇ ਔਰ ਸਾਡਾ ਜਿਹੜਾ ਵਿਰਸਾ ਹੈ ਉਹ ਜਿਉਂਦਾ ਰਹਿ ਸਕੇ। ਔਰ ਸਾਡੀ ਕੋਸ਼ਿਸ਼ ਹੈ, ਸਾਰਿਆਂ ਦੀ ਕੋਸ਼ਿਸ਼ ਹੈ ਕਿ ਇਹੋ ਜਿਹੇ ਉਪਰਾਲੇ ਹੁੰਦੇ ਰਹਿਣ ਔਰ ਅਸੀਂ ਕਰਦੇ ਵੀ ਰਵਾਂਗੇ। ਕੋਸ਼ਿਸ਼ ਸਾਡੀ ਜਾਰੀ ਹੈ। ਧੰਨਵਾਦ।